ਆਂਟੀ ਜੀ, ਮੇਰਾ ਮੋਬਾਈਲ ਫੋਨ ਵੀ ਘਰੇ ਰਹਿ ਗਿਆ ਤੇ ਮੇਰੇ ਕੋਲ ਕੈਸ਼ ਵੀ ਹੈ ਨਹੀਂ ਕੋਈ। ਤੁਸੀਂ ਫ੍ਰੀ 'ਚ ਥੋੜ੍ਹਾ ਬਹੁਤਾ ਖਵਾ ਦੋਗੇ ਮੈਨੂੰ?
ਫ੍ਰੀ 'ਚ? ਚੱਲ ਕੋਈ ਨਹੀਂ, ਖਵਾ ਦਿੰਦੀ।
ਅੱਛਾ ਠੀਕ ਹੈ ਜੀ, ਇੱਕ ਪਲੇਟ ਨਾ ਛੋਲੇ ਭਟੂਰਿਆਂ ਦੀ ਲਾ ਦਿਓ ਜੀ। ਲਓ ਆਂਟੀ ਜੀ।
ਤੂੰ ਤਾਂ ਕਹਿੰਦਾ ਸੀ ਮੇਰੇ ਕੋਲ ਪੈਸੇ ਨਹੀਂ ਹੈਗੇ, ਇਹ ਪੈਸੇ?
ਅਸਲ ਦੇ ਵਿੱਚ ਗੱਲ ਪਤਾ ਕੀ ਆਂਟੀ ਜੀ, ਉਹ ਜਿਹੜੀ ਸਾਹਮਣੇ ਗੱਡੀ ਦੇਖ ਰਹੇ ਹੋ ਨਾ ਤੁਸੀਂ, ਉਹਦੇ ਵਿੱਚ ਮੇਰਾ ਬ੍ਰਦਰ ਬੈਠਾ ਵਾ। ਉਹਨਾਂ ਨਾਲ ਮੇਰੀ 10,000 ਦੀ ਸ਼ਰਤ ਲੱਗੀ ਸੀ। ਉਹ ਕਹਿੰਦੇ ਵੀ ਅੱਜ ਦੇ ਸਮੇਂ ਦੇ ਵਿੱਚ ਕੋਈ ਕਿਸੇ ਨੂੰ ਫ੍ਰੀ 'ਚ ਖਾਣਾ ਨਹੀਂ ਖਵਾਉਂਦਾ, ਲੋਕਾਂ ਦੀ ਇਨਸਾਨੀਅਤ ਮਰੀ ਹੋਈ ਆ। ਤੇ ਹੁਣ ਆ ਲਓ, ਉਹ 10,000 ਦੇ ਵਿੱਚੋਂ 5000 ਰੁਪਈਆ ਤੁਹਾਡਾ। ਤੁਸੀਂ ਵੀ ਤਾਂ ਇਹਦੇ ਹੱਕਦਾਰ ਹੈਗੇ ਹੋ ਕਿ ਤੁਸੀਂ ਕਿਸੇ ਗਰੀਬ ਨੂੰ ਸਮਝਦੇ ਹੋ।
ਠੀਕ ਹੈ ਪੁੱਤ।
ਠੀਕ ਹੈ ਜੀ। ਹਾਂਜੀ, ਵੱਡੇ ਰੈਸਟੋਰੈਂਟ ਚੱਲੀਏ ਹੁਣ?
ਚਲੋ, ਚਲੋ।
ਠੀਕ ਹੈ। ਆ ਮੈਡਮ ਜੀ, ਆਪਣਾ ਹੀ ਹੈ ਰੈਸਟੋਰੈਂਟ?
ਹਾਂਜੀ, ਆਪਣਾ ਹੀ ਹੈ ਜੀ।
ਅਸਲ ਦੇ ਵਿੱਚ ਮੈਡਮ ਜੀ ਗੱਲ ਇਹ ਆ, ਉਹ ਨਾ ਮੇਰੇ ਕੋਲ ਪੈਸੇ ਹੈ ਨਹੀਂ ਗੇ, ਮੈਨੂੰ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਹੈ। ਤੁਸੀਂ ਕੁਝ ਫ੍ਰੀ 'ਚ ਖਵਾ ਦੋਗੇ ਮੈਨੂੰ?
ਫ੍ਰੀ 'ਚ ਖਵਾ ਦਾਂਗੀ? ਇਹ ਕੋਈ ਮੰਦਰ ਜਾਂ ਗੁਰਦੁਆਰਾ ਨਹੀਂ ਹੈਗਾ ਕਿ ਮੈਂ ਤੈਨੂੰ ਫ੍ਰੀ 'ਚ ਕੁਝ ਖਵਾ ਦੂੰਗੀ। ਬੁਲਾਵਾਂ ਕਿਸੇ ਨੂੰ ਤੇ ਜਾਣਾ ਇੱਥੋਂ?
ਜਾਨਾ ਜੀ।
ਹਾਂ ਬਈ, ਜਾ ਆਇਆ ਵੱਡੇ ਰੈਸਟੋਰੈਂਟ?
ਹਾਂ ਬਾਈ।
ਕੀ ਸਿੱਖਿਆ ਫਿਰ?
ਬਸ ਆਹੀ ਸਿੱਖਿਆ ਬਾਈ, ਜਿਹੜੇ ਗਰੀਬ ਲੋਕ ਹੁੰਦੇ ਆ ਨਾ, ਉਹਨਾਂ ਦਾ ਦਿਲ ਬਹੁਤ ਵੱਡਾ ਹੁੰਦਾ। ਜਿਹੜੇ ਅਮੀਰ ਲੋਕ ਹੁੰਦੇ ਆ ਨਾ, ਚਾਰ ਪੈਸੇ ਆਉਣ ਤੋਂ ਬਾਅਦ ਵਿੱਚ ਉਹਨਾਂ ਦੀ ਸੋਚ ਬਦਲ ਜਾਂਦੀ ਹੈ।
ਪਰ ਤੂੰ ਦਿਲ ਤੇ ਦਿਮਾਗ ਦੋਨਾਂ ਨਾਲ ਚੱਲਣਾ, ਚਾਹੇ ਤੂੰ ਅਮੀਰ ਹੋਵੇਂ, ਚਾਹੇ ਗਰੀਬ ਹੋਵੇਂ।
ਅਸਲ ਦੇ ਵਿੱਚ ਅੱਜ 5 ਸਾਲ ਹੋ ਗਏ ਬ੍ਰਦਰ ਦੀ ਡੈਥ ਹੋਈ ਨੂੰ। ਜਦੋਂ ਲਾਸਟ ਟਾਈਮ ਉਹਨੇ ਮੇਰੇ ਨਾਲ ਸ਼ਰਤ ਨਹੀਂ ਲਾਈ ਸੀ ਕਿ ਤੂੰ ਫ੍ਰੀ ਦੇ ਵਿੱਚ ਛੋਲੇ ਭਟੂਰੇ ਖਾਣੇ ਆ, ਤਾਂ ਉਹਨੇ ਮੈਨੂੰ ਉਦੋਂ ਹੀ ਦੱਸਤਾ ਸੀ ਕਿ ਮੈਨੂੰ ਕੈਂਸਰ ਆ, ਤੇ ਉਹ ਸ਼ਰਤ ਉਹਨਾਂ ਨੇ ਮੇਰੇ ਨਾਲ ਜਾਣ ਕੇ ਲਾਈ ਸੀ ਤਾਂ ਕਿ ਉਹ ਮੈਨੂੰ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਸਬਕ ਸਿਖਾ ਜਾਣ। ਉਹ ਕਹਿੰਦੇ ਤੇਰੀ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਤਾਂ ਆਉਂਦੇ ਜਾਂਦੇ ਰਹਿਣਗੇ, ਕਦੇ ਤੇਰੇ ਕੋਲੇ ਪੈਸੇ ਹੋਣਗੇ, ਕਦੇ ਤੇਰੇ ਕੋਲੇ ਪੈਸੇ ਨਾ ਹੋਣ, ਪਰ ਤੂੰ ਅਸਲ ਦੇ ਵਿੱਚ ਇੱਕ ਵਧੀਆ ਨਾਗਰਿਕ ਬਣ। ਮੈਨੂੰ ਮੇਰੇ ਬ੍ਰਦਰ ਨੇ ਜ਼ਿੰਦਗੀ ਦੇ ਵਿੱਚ ਬਹੁਤ ਵਧੀਆ ਚੀਜ਼ ਸਿਖਾਈ ਹੈ। ਚਲੋ ਅੱਜ ਮੈਂ ਤੁਹਾਨੂੰ ਪੁੱਛਦਾ, ਇਸ ਦੁਨੀਆ ਦੇ ਉੱਪਰ ਕਿੰਨੇ ਧਰਮ ਆ?
ਇਸ ਦੁਨੀਆ ਤੇ ਤਾਂ ਚਾਰ ਹੀ ਧਰਮ ਆ।
ਪਰ ਨਹੀਂ, ਚਾਰ ਤੇ ਮੇਰੇ ਬ੍ਰਦਰ ਕਹਿੰਦਾ ਸੀਗਾ,
ਦੋ ਧਰਮ ਹੀ ਹੁੰਦੇ ਆ,
ਗਰੀਬੀ ਤੇ ਅਮੀਰੀ। ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਧਰਮ ਦੋ ਵੀ ਨਹੀਂ ਹੁੰਦੇ,
ਇੱਕ ਹੀ ਹੁੰਦਾ, ਤੇ ਉਹ ਹੈ ਇਨਸਾਨੀਅਤ।
ਚਲ, ਹਨੇਰਾ ਹੋ ਜਾਣਾ ਆਪਾਂ ਨੂੰ ਜਾਂਦੇ।